ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਪਟਾਈ ਚੱਲਦੀ ਆ LR ਦੀ। 26 ਇੰਚ ਵਾਲੀਆਂ ਵੱਟਾਂ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਝਾੜ ਆ। ਲਓ ਜੀ ਮਿੱਤਰੋ, ਕਰੋ ਚੈੱਕ ਰੌਣਕ ਖੇਤ ਦੀ। MS Dhanoa YouTube channel ਵਾਲੇ ਵੀਰ ਦੇ ਚੱਲਦੀ ਆ, ਮਦਨਜੀਤ ਸਿੰਘ। ਲਓ ਜੀ ਮਿੱਤਰੋ, ਕਰੋ ਚੈੱਕ ਕਿੱਦਾਂ ਦਾ ਨਿਕਲ ਰਿਹਾ ਆ। ਦੇਖੋ, ਬਾਕੀ ਪੁੱਛਦੇ ਆ ਵੀਰ ਨੂੰ ਆਪਾਂ ਜੋ ਵੀ ਕਿੰਨੇ ਦਿਨ ਦਾ ਹੋ ਗਿਆ ਤੇ ਟਾਇਰ ਰੇਹ ਰੂਹ ਲਾਏ ਨੇ, ਸਪਰੇਹਾਂ ਕਰੀਆਂ ਨੇ, ਜੋ ਵੀ ਗੱਲਬਾਤ ਆ ਤੁਹਾਡੇ ਸਾਹਮਣੇ ਆ।
ਉਹਨੇ ਚੱਲੇ ਛੇ।
ਝਾੜ 26 ਇੰਚ ਵਾਲੀਆਂ ਵੱਟਾਂ ਨੇ। ਲਓ ਜੀ, ਅਮਲੋਹ ਵਾਲਿਆਂ ਦੀ ਮਸ਼ੀਨ ਆ ਇਹ। 843 4 ਵੀਲ ਚੱਲਦਾ। ਬਹੁਤ ਵਧੀਆ ਸੈਂਟਰ ਹੈ ਇਹਦਾ, ਕੁਛ ਨਹੀਂ ਕਰਨਾ ਪੈਂਦਾ, ਬਸ ਸਿੱਧਾ ਮਸ਼ੀਨ ਪਾਓ ਤੇ ਚਲਾਓ। ਸਵਰਾਜ ਨੇ ਸੈਂਟਰ ਸੂੰਟਰ ਪਹਿਲਾਂ ਹੀ ਕੱਢਿਆ ਹੋਇਆ ਇਹਦਾ ਸਾਰਾ ਹੀ। ਲਓ ਜੀ, ਕਰੋ ਚੈੱਕ। ਮਦਨੀ ਬਾਈ ਨੂੰ ਪੁੱਛਿਆ, ਕਹਿੰਦਾ 72 ਦਿਨ ਦਾ ਆਲੂ ਹੋ ਗਿਆ ਇਹ, ਜੇ ਬਿਜਾਈ ਤੋਂ ਲਾਉਂਦੇ ਆ ਤਾਂ। ਜੇ ਪਾਣੀ ਤੋਂ ਲਾਉਂਦੇ ਹੋ ਫਿਰ ਇਹ ਘਟਦਾ। ਅਸਲ 'ਚ ਪਾਣੀ ਤੋਂ ਮਿਲਣਾ ਚਾਹੀਦਾ ਜਦ ਤੋਂ ਜੰਮਿਆ ਆ ਆਲੂ। ਕੀ ਰੇਟ ਕਰਿਆ ਭੋਲੇ?
ਡਾਕਟਰ ਕਹਿੰਦਾ, ਇਹ ਕਹਿੰਦਾ ਇਹਦਾ 18, 18.5, 19 ਤੇ ਖੜਾ ਉੱਥੇ ਰੇਟ।
ਦੜੇ ਦਾ?
ਦੜੇ ਦਾ 16 ਰੁਪਏ।
ਦੜੇ ਦਾ 16 ਰੁਪਏ ਤੇ ਛਾਂਟੀ ਕਰਕੇ 18 ਰੁਪਏ, ਜੇ ਤੁਹਾਡਾ ਸੈਂਪਲ ਆਉਂਦਾ ਤਾਂ।
ਫਿਰ ਵੱਧ ਜੂਗਾ।
ਫਿਰ ਵਾਧੂ ਹੋਰ।
18.5, 19 ਰੁਪਏ।
18.5, 19 ਰੁਪਏ, ਚਲੋ ਨਾਰਮਲ ਰੇਟ ਆ, ਠੀਕ ਆ। ਝਾੜ ਐਤਕੀ ਪਿਛਲੇ ਸਾਲ ਨਾਲੋਂ ਥੋੜੇ ਜਿਹੇ ਘੱਟ ਨੇ, ਪਰ ਇਹ ਪਟਾਈ ਦੇ ਹਿਸਾਬ ਨਾਲ ਜਿਹੜੀ ਆਹ ਪਟਾਈ ਹੈ, ਪੂਰਾ ਸਿਰੇ ਗੱਲਬਾਤ ਹੈ। ਦਾਣੇ ਵੀ ਪੂਰੇ ਲੱਗੇ ਹੋਏ ਨੇ ਆਲੂ ਨੂੰ ਤੇ ਸਾਈਜ਼ ਵੀ ਪੂਰਾ। ਵੀਡੀਓ ਦੇ ਵਿੱਚ ਵੈਸੇ ਹੀ ਥੋੜਾ ਜਿਹਾ ਘੱਟ ਦੀਂਹਦਾ ਹੁੰਦਾ। ਆਹ ਸਾਈਡਾਂ ਸੂਡਾਂ ਨੇ ਨਾਲੇ ਹਲ ਤਾਂ ਲੰਬੀ ਚਾਲ ਪੱਟਣ ਲੱਗਣਾ। ਇਹ ਮਲਚਰ ਕਰੀ ਵੀ ਆ ਨਾ ਪਲਾਟ, ਸਾਰਾ ਮਾਲ ਵਿੱਚ ਵਾਹਿਆ ਵਾ। ਦੇਖੋ, ਗੱਠਾਂ ਨਹੀਂ ਚੁਕਾਈਆਂ, ਉਹਦਾ ਵੀ ਬਹੁਤ ਫਾਇਦਾ ਕਿਉਂਕਿ ਜ਼ਮੀਨ ਪੋਲੀ ਰਹਿੰਦੀ ਆ।
ਆਹ ਦੇ ਉੱਪਰ ਆ। ਹਾਂ ਤੇ ਆ
ਹੁਣ ਇਹ ਤੋਂ ਬਾਅਦ ਕਣਕ ਬੀਜਣੀ ਆ ਕਿ ਮੱਕੀ ਨੂੰ?
ਮੱਕੀ ਆ।
ਫੇਰ ਕਾਹਨੂੰ ਕਾਹਲੀ ਕਰਨੀ ਦੀ, ਪਤੰਦਰਾ ਰੁਪਈਆ ਘਟ ਵੀ ਜਾਂਦਾ, ਕਿੱਡੀ ਕੋਈ ਗਲਤੀ।
ਡਾਕਟਰ ਕਹਿੰਦਾ ਆਲੂ ਲਾਉਣੇ ਨੇ ਤੇ।
ਹੈਂ?
ਆਲੂ ਲਾਉਣਾ ਕੋਈ ਸੀਡ ਤਿਆਰ ਕਰਨੀ।
ਹੁਣ ਦੁਬਾਰੇ?
8 ਦਿਨ ਤੇ ਪੱਟ ਦੇਣਾ, 55 60 ਦਿਨ ਤੇ।
ਲਓ ਜੀ, ਲੰਬੜਦਾਰ ਸਾਹਿਬ ਆਉਂਦੇ ਨੇ। ਆਹ ਦੇਖੋ, ਆਸਟ੍ਰੇਲੀਆ ਵਾਲਾ ਵੀਰ ਲੁਕਦਾ ਫਿਰਦਾ।
ਇਹ ਤਾਂ ਠੀਕ ਬਣ ਗਿਆ ਨਾ ਵੀਰੇ।
ਬਹੁਤ ਵਧੀਆ ਘੈਂਟ ਆ ਪੂਰਾ ਸਾਈਜ਼। ਮੁਆਇਨਾ ਕਰਨ ਆਇਆ ਗੁਰੀ ਬਾਈ, ਆਲੂ ਦੇਖਣ ਆਇਆ, ਕਹਿੰਦਾ ਸਾਈਜ਼ ਵਧੀਆ। ਦੇਖੋ ਦੱਸ ਰਿਹਾ ਹੁਣ, ਦੱਸੂਗਾ।
ਕੀ ਸਾਈਜ਼ ਆ ਇਹ?
ਕਿਵੇਂ ਆ?
ਤੈਨੂੰ ਦੂਆ ਪੁੱਛ ਕਿਆ ਐਮਐਮ ਆ, ਕਿਆ ਕਿਆ ਐਮਐਮ ਆ?
ਕੈ ਐਮਐਮ ਪਾਣੀ ਪਾਇਆ ਤੀ?
ਹੂੰ।
ਇਹਦੇ ਬਾਰੇ ਤਾਂ ਨਹੀਂ।
ਆਲੂ बढ़िया है।
ਪੂਰਾ ਵਧੀਆ, ਬਾਕੀ ਠੇਕੇਦਾਰ ਦੱਸ ਦੂ। ਹਾਂ ਠੇਕੇਦਾਰ, ਲਓ ਜੀ ਆ ਗਿਆ ਦੁਬਾਰੇ। ਨਾਂ ਕੀ ਆ ਤੇਰਾ, ਮੈਂ ਭੁੱਲ ਗਿਆ ਯਾਰ।
अखिलेश।
ਅਖਲੇਸ਼, ਕਿਵੇਂ ਆ ਆਲੂ?
बढ़िया है जी।
ਮਿਹਨਤ ਕਰੀ ਵੀ ਸਰਦਾਰ ਦੀ ਪੱਲੇ ਪੈ ਰਹੀ ਆ।
हाँ जी, हाँ जी, 1.5 लाख पड़ेगा।
1.5 ਲੱਖ ਜਿਆਦੇ ਨਾ ਦੱਸ ਦੇ, ਕੋਈ ਕੋਈ ਲਾਓ ਸੁਣ ਕੇ ਲਾਉਣ ਵੀ ਲੱਗ ਜਾਂਦੇ ਨੇ ਕਈ।
नहीं नहीं।
ਮੂਹਰੇ ਜਵਾਨ ਬੈਠਾ ਤੇ ਮਗਰ ਇਹਦਾ ਫਾਦਰ ਸਾਹਿਬ ਬੈਠਾ। ਬਹੁਤ ਪੁਰਾਣੇ ਆਉਂਦੇ ਨੇ, ਮੈਨੂੰ ਲੱਗਦਾ ਵੀ ਘੱਟੋ ਘੱਟ 30 ਕੁ ਸਾਲ ਹੋ ਗਏ ਹੋਣਗੇ ਆਉਂਦਿਆਂ ਨੂੰ। ਤੇ ਆਹ ਲੱਗ ਗਿਆ ਰੇਸਾਂ ਮਾਰਨ, ਕਿਉਂਕਿ ਥੋੜਾ ਜਿਹਾ ਖੇਤ ਆ ਨਰਮ, ਮਿੱਟੀ ਲੱਗਦੀ ਆ ਜਾਲ ਨੂੰ ਰੇਸ ਮਾਰ ਕੇ। ਤੇ ਆਲੂ ਦੀਂਹਦਾ ਘੱਟ ਤਾਂ ਏ ਕਿਉਂਕਿ ਮਿੱਟੀ ਦੇ ਵਿੱਚ ਆਈ ਜਾਂਦਾ, ਆਲੂ ਨਿਕਲ ਬਹੁਤ ਰਿਹਾ। ਪੂਰੀ ਮਿਹਨਤ ਪੱਲੇ ਪੈ ਰਹੀ ਆ, ਜਿੰਨੀ ਸੇਵਾ ਕਰੀ ਆ ਐਨ ਪੂਰੀ।
ਝਾੜਦੀ ਯਾਰ, ਕੀ ਝਾੜਦੀ
ਹੈਂ, ਮਿੱਟੀ ਝਾੜਨੀ ਹੋਣੀ ਵੀਰੇ ਜਿੰਨੀ ਰੇਸ ਤੇ ਚਲਾਏਂਗਾ ਤੂੰ, ਤਾਂ ਹੀ ਤਾਂ ਹੁਣ ਢੇਰੀਆਂ ਲਾਤੀਆਂ। ਆਲੂ ਘੱਟ ਦੀਂਦਾ ਤੇ ਮਿੱਟੀ ਵੱਧ ਪਈ ਆ। ਆ ਦੇਖੋ ਕਿਵੇਂ ਥੱਲੇ ਲੁਕਿਆ ਹੋਇਆ ਆਲੂ ਲੈ, ਗੁੱਛਿਆਂ ਦੇ ਗੁੱਛੇ।
ਉਹਦੇ ਹੇਠਾਂ
ਇੱਕ ਬੂਟੇ ਨੂੰ 7-8 ਆਲੂ ਬੜੇ ਵਧੀਆ ਟੌਪ ਦੇ ਆਲੂ ਨੇ, ਜਿਹਦੇ ਵਿੱਚੋਂ 5 ਤਾਂ ਜਮਾਂ ਹੀ ਜਾਣੇ ਵਾਲੇ ਨੇ। ਆ ਦੇਖੋ ਆ ਝਾੜ ਤੇ ਆਓ ਚੱਕ ਉਹਦੇ ਪਿਆ ਆ ਦੇ
ਗਿਰ ਗਏ, ਗਿਰ ਗਏ, ਟੁੱਟ ਗਏ ਵੀ, ਗਿਰ ਗਏ ਸੀ ਉਹ
ਗਿਰ ਗਏ ਤੇ ਕੋਈ ਨਾ, ਚੱਲ ਹੁਣ ਵੀ 6-7 ਤਾਂ ਲੱਗੇ ਹੋਏ ਨੇ, ਹੋਰ ਚੱਕ ਲੈ, ਬਥੇਰੇ ਨੇ, ਕਿਤੇ ਇੱਕ ਅੱਧਾ। ਆਦੇ ਪਏ ਬੜੇ ਬੜੇ, ਆਦੇ ਆਦੇ ਪਏ, ਆਹ ਗੁੱਛਾ ਹੀ ਪਿਆ ਸਾਰੇ ਹੀ। ਆਦੇ ਆ ਚੱਕ ਲੈ, ਸਾਰੇ ਹੀ ਗੁੱਛਾ ਹੀ ਦਿਖਾ ਦੇ ਥੱਲੇ ਵਾਲਾ। ਆਦੇ ਆਹ ਸਾਰੇ ਹੀ ਆ ਦੇਖੋ ਲੈ, ਆ ਚਾਰ ਆਲੂ ਐਨ ਪੂਰੇ ਸਿਰੇ ਦੇ ਹੀ ਲੱਗੇ ਹੋਏ ਨੇ, ਬਾਕੀ ਆ ਥੱਲੇ ਰਹਿ ਗਏ। ਆਹ ਦੇ
ਇਹ ਟਾਈਮ ਗਿਰ ਗਏ, ਉਹ ਝਾੜ ਤੇ ਮਸ਼ੀਨ
ਆ ਪਿਆ ਪੂਰਾ ਅੰਗੂਰਾ ਵਾਂਗ।
ਐਡੇ ਐਡੇ ਹੋਣ।
ਹਾਂ, ਫੇਰ ਟੱਪ ਜੂ 150 ਕੁਆਂਟਲ ਤੋਂ ਪਾਰ ਭੋਲੇ। ਵਧੀਆ ਕਹਿ ਸਕਦੇ ਆ। ਬਾਕੀ ਕੱਲ ਨੂੰ ਵੀਡੀਓ ਤੁਹਾਨੂੰ ਦੱਸਾਂਗੇ। ਅੱਜ ਇਹ ਸ਼ਾਮ ਨੂੰ ਪਾ ਕੇ ਆਉਣਾ,
ਦੇਖਦੇ ਆ ਕੱਲ ਨੂੰ ਤਕਰੀਬਨ ਕਿੱਲਾ ਕੁ ਪੱਟੇ ਉਹ ਪਤਾ ਲੱਗ ਜੂ ਆਪਾਂ ਨੂੰ ਝਾੜ ਦਾ।
ਹਾਂ ਫੇਰ ਕਿੱਲਾ ਪੱਟ ਕੇ ਪਤਾ ਲੱਗ ਜੂ ਵੀ ਕਿੰਨਾ ਝਾੜ ਆਉਂਦਾ, ਫਿਰ ਤੁਹਾਨੂੰ ਵੀਡੀਓ 'ਚ ਪਾਵਾਂਗੇ ਵੀ ਇੰਨੇ ਕੁਆਂਟਲ ਹੋ ਗਿਆ ਕਿੱਲੇ ਦਾ ਤੇ ਆਹ ਰੇਟ ਲੱਗਿਆ, ਜੋ ਵੀ ਹੈਗਾ ਸਾਰੀਆਂ ਗੱਲਾਂ ਬਾਤਾਂ ਬਾਕੀ ਕੱਲ ਨੂੰ ਦੱਸਾਂਗੇ ਤੁਹਾਨੂੰ। ਅੱਜ ਹਲੇ ਪਹਿਲਾ ਦਿਨ ਲਾਇਆ, ਕੱਲ ਲਾਈ ਤੀ ਪਟਾਈ ਸਾਈਡਾਂ ਪੱਟ ਕੇ ਤੇ ਫਿਰ ਮੀਂਹ ਪੈ ਗਿਆ ਤੀ, ਇਸ ਕਰਕੇ ਬੰਦ ਕਰਨੀ ਪਈ। ਇਸ ਕਰਕੇ ਹੀ ਹੁਣ ਇਹ ਗਿੱਲੀ ਹੈਗੀ ਆ ਜ਼ਿਆਦੇ। ਅੱਜ ਦਾ ਦਿਨ ਰੋਕ ਲੈਂਦਾ ਤੂੰ ਇਹਨੂੰ, ਹਨਾ।
ਡਾਕਟਰ ਕਹਿੰਦਾ ਪਾਉਣ ਚਾਹੀਦਾ ਹੋਊਗਾ ਫਿਰ ਇੱਕ ਮੰਗਿਆ ਹੋਊ।
ਆਹੋ ਦੇਣਾ ਹੋਊ ਕਿਸੇ ਨੂੰ, ਚਲੋ ਡਾਕਟਰ ਬਾਈ ਦੀ ਵੀ ਨਹੀਂ ਮੋੜ ਸਕਦੇ ਕਿਉਂਕਿ ਉਹਨੇ ਗੱਡੀ ਪੂਰੀ ਕਰਨੀ ਹੋਣੀ ਆ। ਇਸ ਕਰਕੇ ਜਿੰਨੇ ਕੱਟੇ ਹੋਣਗੇ ਸ਼ਾਮ ਨੂੰ ਪਾਏ ਜਾਣਗੇ। ਮਾੜੀ ਦੀ ਪਾਉਣਾ ਹਨਾ, ਬਾਕੀ
ਹੂੰ। 10 ਗੱਟਿਆਂ ਮਗਰ ਇੱਕ ਗੱਟਾ ਗੋਲੀਆਂ ਨਿਕਲਦਾ ਬਸ।
ਠੀਕ ਠੀਕ, 10 ਕੱਟਿਆਂ ਮਗਰ ਕਹਿੰਦਾ ਇੱਕ ਕੱਟਾ ਗੋਲੀ ਦਾ ਨਿਕਲਦਾ। ਬੰਦੇ ਵੀ ਅੱਜ ਘੱਟ ਨੇ, ਬੰਦੇ ਵੀ ਘੱਟ ਨੇ ਤੇ ਸਵੇਰੇ ਬੰਦੇ ਵੀ ਵੱਧ ਜਾਣਗੇ,
100 ਮਗਰ 10 ਨਿਕਲਣਗੇ। ਲੇਬਰ ਆਊਗੀ ਕੱਲ ਨੂੰ ਹੋਰ।
ਲੇਬਰ ਵੱਧ ਜਾਣੀ ਆ। ਤੇ ਅੱਜ ਚਾਲ ਚੂਲ ਸਿੱਧੀ ਕਰਦੇ ਨੇ। ਲਓ ਜੀ, ਕਰੋ ਚੈੱਕ ਕਿਸਾਨ ਭਰਾਵੋ, ਤੁਹਾਡੇ ਸਾਹਮਣੇ ਆ ਆਲੂ। 6 ਕਿੱਲਿਆਂ ਦਾ ਪਲਾਟ ਪੂਰਾ ਸ਼ਾਨਦਾਰ ਖੜਾ। ਆ ਲਓ, ਲੇਟ ਲੱਗਿਆ ਹੋਇਆ ਜਿੱਦਾਂ ਦਾ ਉਸ ਹਿਸਾਬ ਨਾਲ ਪੂਰਾ ਵਧੀਆ। ਸਪਰੇਹਾਂ ਜਿਹੜੀਆਂ ਕਰੀਆਂ ਨੇ ਉਹਨਾਂ ਦੇ ਪੈਕਟ ਵੀ ਉਰੀ ਪਏ ਨੇ, ਮੈਨੂੰ ਲੱਗਦਾ ਬੰਦੇ ਲੈ ਕੇ ਨਹੀਂ ਗਏ ਚੱਕ ਕੇ। ਇਦਾਂ ਖੰਡਾਉਂਦੇ ਨਹੀਂ ਹੁੰਦੇ, ਭੁੱਲ ਗਏ ਜਾਂ ਤਾਂ, ਕਿਉਂਕਿ ਨਾ ਇਹ ਗਲਣ, ਇਹ ਜਾਲਣੇ ਹੀ ਪੈਂਦੇ ਨੇ। ਚੁਕਾਵਾਂਗੇ ਜ਼ਰੂਰ ਇਹਨਾਂ ਨੂੰ। ਪੂਰਾ ਸ਼ਾਨਦਾਰ ਹੈ। ਨਵੇਂ ਬੀਜ ਦਾ ਬਸ ਇਹੀ ਫਰਕ ਹੁੰਦਾ ਮਿੱਤਰੋ, ਤੁਹਾਡੇ ਸਾਹਮਣੇ ਹੀ ਹੈ। ਹੁਣ ਕਰ ਲਓ ਚੈੱਕ ਲਓ, ਪੱਤਾ ਪੁੱਤਾ ਤੇ ਸਾਰਾ ਕੁਝ ਐਨ ਓਕੇ ਰਿਪੋਰਟ ਹੈ। ਇੰਨਾ ਕੁ ਸੂਰਜ ਨਿਕਲਿਆ ਹੋਇਆ। 30 ਇੰਚ ਵਾਲੀ ਵੱਟ ਹੈ, ਗ੍ਰੈਮੇ ਜਿਗ ਜੈਕ, ਜਿਗ ਜੈਕ ਦੀਆਂ ਵੱਟਾਂ ਨੇ ਇਹ। ਜਿਹੜੇ ਭਰਾਵਾਂ ਨੇ ਨਾ ਬੀਜ ਲੈਣਾ ਹੁੰਦਾ, ਪਲਾਟਾਂ ਦੇ ਵਿੱਚ ਗੇੜਾ ਜ਼ਰੂਰ ਮਾਰਿਆ ਕਰੋ ਅਗਲੇ ਦੇ। ਊਂ ਆਪਾਂ ਫਿਰੀ ਜਾਂਦੇ ਹਾਂ, ਪੈਸੇ ਲਾਉਣੇ ਨੇ, ਸਭ ਕੁਝ ਕਰਨਾ। ਜਿਹੜੇ ਭਰਾ ਤੋਂ ਲੈਣਾ ਉਹਦੇ ਪਲਾਟ ਦਾ ਗੇੜਾ ਜ਼ਰੂਰ ਮਾਰੋ, ਕਿਉਂਕਿ ਹੁਣ ਟਾਈਮ ਹੈ, ਤੇ ਫਿਰ ਅਗਲੇ ਨਾਲ ਬੁਕਿੰਗ ਕਰੋ। ਜੇ ਤੁਹਾਨੂੰ ਆਪਣੇ ਮਨ ਨੂੰ ਲੱਗਦਾ ਵੀ ਫਸਲ ਵਧੀਆ ਖੜੀ ਹੈ ਅਗਲੇ ਦੀ ਜਾਂ ਬੀਜ ਵਧੀਆ, ਕਿਉਂ ਪੱਟੇ ਤੇ ਬਾਅਦ 'ਚ ਤਾਂ ਜਿਹੜਾ ਕੋਈ ਮਰਜ਼ੀ ਦੇ ਦੇਵੇ ਅਗਲਾ, ਨਾ ਪਤਾ ਲੱਗਣਾ ਨਾ ਵਾਸਤਾ। ਜ਼ਿਆਦਾ ਅਗਲਾ ਪਟਾਈ ਲਾਊਗਾ ਵੀ ਮੈਨੂੰ ਬੁਲਾ ਲਓ, ਟਾਈਮ 'ਤੇ ਪਟਾ ਕੇ ਆਪਣਾ ਬੀਜ ਲੈ ਜਾਓ, ਵਧੀਆ ਰਹੋਗੇ, ਚਾਹੇ 10 ਰੁਪਈਏ ਮਹਿੰਗਾ ਹੀ ਮਿਲ ਜਾਵੇ। ਪਤਾ ਤਾਂ ਹੈ ਵੀ 2 ਸਾਲ 3 ਸਾਲ ਵਧੀਆ ਲਾਊਗਾ। ਆ ਦੇਖੋ ਹੁਣ ਤੁਹਾਡੇ ਸਾਹਮਣੇ ਆ। ਨਾਲੇ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਜੀ ਵਾਇਰਸ ਦੇ ਬੂਟੇ ਪਲਾਟ 'ਚ ਹੈਗੇ ਜਾਂ ਕਿੱਦਾਂ ਦੇ ਨੇ, ਕੀ ਗੱਲਬਾਤ ਆ, ਬੰਦਾ ਨਿਗਾਹ ਕੱਢ ਲੈਂਦਾ ਸਾਰਾ ਕੁਛ। ਇੱਕ ਗੇੜਾ ਹੀ ਹੈ, ਨੁਕਸਾਨ ਨਹੀਂ ਹੋਣਾ, ਫਾਇਦਾ ਹੀ ਹੋਊਗਾ ਆਪਾਂ ਨੂੰ ਉਹਦਾ।
ਵੀਡੀਓ ਉੱਪਰ ਪੂਰੀ ਜ਼ਰੂਰ ਦੇਖਿਆ ਕਰੋ ਮਿੱਤਰੋ, ਬਾਕੀ ਆਪਦੇ ਸੁਝਾਅ ਜ਼ਰੂਰ ਦਿਆ ਕਰੋ, ਜੋ ਤੁਹਾਡੇ ਮਨ ਦੀ ਗੱਲ ਆ ਉਹ ਜ਼ਰੂਰ ਦੱਸਿਆ ਕਰੋ। ਆਪਾਂ ਵੀ ਤੁਹਾਡੇ ਵਰਗੇ ਹੀ ਆ, ਕੋਈ ਚੱਕਰ ਨਹੀਂ ਭਰਾਵੋ, ਤੁਹਾਡੇ ਨਾਲ ਆ ਸਾਰਾ ਕੁਛ। ਆਪਾਂ ਬਣਾਈ ਆ ਘਰੇ ਘਲਾੜੀ, ਕੰਬਾਈਨ ਦਾ ਫਲੈਟ ਐਡਲ ਉੱਤੇ ਵਾਲਾ ਤੇ ਥੱਲੇ ਵਾਲਾ ਜਿਹੜਾ ਅੱਗੇ ਕੁਈਆਂ ਦੇ ਵਿੱਚ ਚੱਲਦੇ ਦੀ ਪੱਖੇ ਸਣੇ ਪੁਲੀ, ਰੂਲੇ ਲਾ ਕੇ ਦੋ ਤੇ ਸਾਈਡ ਤੇ ਪਾਈ ਆ ਚੈਨ, ਕਬਾੜ ਦੇ ਵਿੱਚੋਂ ਘਰੇ ਕੀਤੀ ਆ ਤਿਆਰ। ਤੇ ਰੋਜ਼ਾਨਾ ਕਰਦੇ ਆ ਮਿਹਨਤ, ਸਵੇਰੇ ਉੱਠ ਕੇ ਆਪਣਾ ਗਲਾਸ ਦੋ ਗਲਾਸ ਜਿੰਨੇ ਪੀਣੇ ਨੇ ਨਜ਼ਾਰੇ ਨਾਲ ਹੱਥੀਂ ਗੇੜ ਕੇ ਤੇ ਰਸ ਕੱਢ ਕੇ ਪੀਈਦਾ। ਲਾ ਇਹਨੂੰ ਆਪਾਂ ਮੋਟਰ ਵੀ ਸਕਦੇ ਸੀ, ਮੋਟਰ ਆਪਾਂ ਪਰ ਲਾਉਣੀ ਨਹੀਂ, ਕਿਉਂਕਿ ਮਾੜਾ ਜਿਹਾ ਜ਼ੋਰ ਵੀ ਲੱਗੇ ਸਵੇਰੇ ਵਾਹਣ ਦਾ ਤੇ ਨਜ਼ਾਰਾ ਆਉਂਦਾ ਫਿਰ ਰਸ ਪੀਣ ਦਾ। ਤੇ ਹੁਣ ਮੁਲਾਜ਼ਮਾਂ ਦਾ ਕੀਤਾ ਜੀ ਦੋਹਾਂ ਦਾ, ਦੇਖੋ ਲੱਗੇ ਹੋਏ ਨੇ, ਕੱਢ ਰਹੇ ਨੇ ਰਸ। ਆਹ ਤੁਹਾਡੇ ਸਾਹਮਣੇ ਆ, ਦੇਖੋ ਇਹ ਵੀ ਲੱਗੇ ਨੇ ਮਿਹਨਤ ਕਰਨ ਤੇ ਡੋਲੂ ਇਹਨਾਂ ਨੇ ਭਰ ਲਿਆ ਆਪਣੇ ਜੋਗਾ। ਹਾਂ ਈਸ਼ਵਰ, ਕਿੰਨਾ ਕੁ ਜ਼ੋਰ ਲੱਗਦਾ?
बहुत जोर लगता है।
ਬਹੁਤ ਜ਼ੋਰ ਲੱਗਦਾ?
हाँ।
ਦੋ ਵਾਰ ਕੱਢਿਆ ਕਰੋ ਰਸ ਨੂੰ ਗੰਨੇ ਚੋਂ।
ठीक है।
ਹੁਣ ਇਹ ਪਾੜ ਕੇ ਲਾਉਂਦੇ ਨੇ, ਦੇਖੋ ਇੰਨਾ ਜ਼ੋਰ ਲੱਗਦਾ ਇਹਨਾਂ ਦਾ। ਮੈਂ ਤਾਂ ਇੱਕ ਨੇ ਕੱਢੀ ਜਾਣਾ ਸਾਫ਼ ਤੈਨੂੰ ਸਵੇਰੇ। ਬੜਾ ਵਧੀਆ, ਜੇ ਕਿਸੇ ਭਰਾ ਨੇ ਬਣਾਉਣੀ ਆ ਤਾਂ ਘਰੇ ਬਣਾ ਸਕਦਾ ਮਿੱਤਰੋ। ਤੇ ਆਪਣਾ ਜਿਹਨੇ ਗੰਨਾ ਬੀਜਿਆ ਹੋਇਆ, ਨਜ਼ਾਰੇ ਨੇ ਪੂਰੇ, ਸਵੇਰੇ ਰਸ ਪੀਆ ਕਰੋ ਨਿਰਣੇ ਕਾਲਜੇ। ਬਹੁਤ ਘੈਂਟ ਚੀਜ਼ ਆ। ਇਹਨੂੰ ਗੱਡਾਂਗੇ ਥੋੜ੍ਹੀ ਜਿਹੀ ਉੱਚੀ ਤੇ ਫਿਰ ਸੌਖਾ ਹੋ ਜੂ ਗੇੜਨਾ। ਇਹ ਤਾਂ ਕਹਿੰਦੇ ਮੋਟਰ ਲਾ ਦਿਓ, ਮੈਂ ਕਿਹਾ ਮੋਟਰ ਆਪਾਂ ਲਾਉਣੀ ਓ ਹੈ ਨਹੀਂ, ਮੋਟਰ ਪਈ ਵੀ ਆ ਪਰ ਲਾਉਣੀ ਨਹੀਂ। ਮਿਹਨਤ ਕਰਕੇ ਨਜ਼ਾਰਾ ਆਊਗਾ ਜਿਹੜਾ ਸਵੇਰੇ ਜ਼ੋਰ ਲੱਗਦਾ।
ये पत्ती हो रही, ਇੱਥੇ ਤੱਕ ਠੇਕਾ ਦੇਗਾ।
ਹਾਂ ਹਾਂ, ਕਰਨਾ ਥੋੜ੍ਹਾ ਜਿਹਾ। ਪੁਲੀ ਥੋੜ੍ਹੀ ਜਿਹੀ ਕੱਟ ਦੇਣੀ ਆ, ਪੁਲੀ ਉਹ ਵੱਡੀ ਆ ਇੱਧਰੋਂ ਸਾਈਡ ਤੋਂ। ਗ੍ਰਾਈਂਡਰ ਮਾਰ ਕੇ ਇਹਨੂੰ ਵੱਢ ਦੇਣਾ, ਫਿਰ ਇਹ ਵਿਚਾਲੇ ਵਿਚਾਲੇ ਗਿਰਿਆ ਕਰੂਗਾ। ਹੁਣ ਕੋਈ ਤੁਪਕਾ ਥੱਲੇ ਗਿਰ ਜਾਂਦਾ ਕੋਈ ਕੋਈ। ਪੂਰਾ ਘੈਂਟ ਆ ਨਜ਼ਾਰਾ ਦੇਖੋ। ਓ ਇੰਨਾ ਮੋਟਾ ਕਾਹਤੇ ਲਾਉਂਦੇ ਹੋ, ਸਦਾਈ ਕਾਹਤੇ ਹੋਏ ਹੋ?
इतना मोटा ना।
ਲਾ।
बहुत जोर लगता है।
ਚੌਰਾ ਕਰਤਾ, ਚੌਰਾ ਕਰਕੇ ਤਾਂ ਉਹ ਨਹੀਂ ਕੱਢਦੇ ਪਤੰਦਰੋ। ਆਰਾਮ ਨਾਲ ਕਰੋ ਕੋਈ।
बहुत मोटा। फंसाई लिया। अब फंसाई बैठ गया।
ਸਵੇਰੇ ਹੈਗਾ ਜੀ ਆਪਣੇ ਨਗਰ ਕੀਰਤਨ, ਉਹਦੀ ਚੱਲਦੀ ਆ ਤਿਆਰੀ ਤੇ ਪੰਪ ਭਰ ਕੇ ਖੜਾਉਣੇ ਆ, ਟਰਾਲਾ ਲਾਉਣਾ ਨਾਲ, ਟਰੈਕਟਰ ਦੋਏ ਲੱਗਣੇ ਨੇ, 3630 ਤੇ 3602।